ਪਰਮਾਤਮਾ ਦਾ ਸ਼ੁਕਰ ਹੈ।
ਅੱਜ ਰੋਪੜ ਦੇ ਵਿੱਚ ਬਾਰ ਐਸੋਸੀਏਸ਼ਨ ਦੇ ਨੂੰ ਲੈ ਕੇ ਜਿਹੜੀ VOTING ਹੋਈ ਹੈ, VOTING ਪ੍ਰਕਿਰਿਆ ਸਵੇਰ ਤੋਂ ਚੱਲ ਰਹੀ ਸੀ, ਜਿਹਦੇ ਵਿੱਚ ਕੁੱਲ ਵੋਟਾਂ ਸਨ 438, ਜਿਹਦੇ ਵਿੱਚੋਂ 410 ਵੋਟਾਂ ਪੋਲ ਹੋਈਆਂ ਨੇ ਅਤੇ ਪ੍ਰੈਜ਼ੀਡੈਂਟ ਦੇ ਉਮੀਦਵਾਰ ਸਨ ਦੋ, ਮਿਸਟਰ ਹਰਪ੍ਰੀਤ ਸਿੰਘ ਕੰਗ ਅਤੇ ਮਨਦੀਪ ਸਿੰਘ ਮੋਦਗਿਲ, ਜਿਨ੍ਹਾਂ ਵਿੱਚੋਂ ਮਨਦੀਪ ਸਿੰਘ ਮੋਦਗਿਲ ਨੂੰ 279 ਵੋਟਾਂ ਦੇ ਨਾਲ ਜੇਤੂ ਰਹੇ ਨੇ ਤੇ ਹਰਪ੍ਰੀਤ ਸਿੰਘ ਕੰਗ ਨੂੰ 130 ਵੋਟਾਂ ਪਈਆਂ ਨੇ। ਤੇ ਵਾਈਸ ਪ੍ਰੈਜ਼ੀਡੈਂਟ ਦੇ ਵਿੱਚ ਸਾਡੇ ਹਰਮਿੰਦਰ ਸਿੰਘ ਰਾਜਪੂਤ ਤੇ ਵਰਿੰਦਰ ਕੁਮਾਰ ਵਿਕਾਸ ਵਾਲੀਆ, ਜਿਹਦੇ ਵਿੱਚ ਵਿਕਾਸ ਵਾਲੀਆ ਜਿਹੜੇ ਨੇ ਜੇਤੂ ਰਹੇ ਨੇ, ਜਿਨ੍ਹਾਂ ਨੂੰ 179 ਵੋਟਾਂ ਦੇ ਨਾਲ ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਉਸ ਤੋਂ ਬਾਅਦ ਜਿਹੜੇ ਜਨਰਲ ਸੈਕਟਰੀ ਜਿਹੜੇ ਸੀਗੇ, ਵਾਈਸ ਸੈਕਟਰੀ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਕੁਲਵਿੰਦਰ ਸਿੰਘ ਸੈਣੀ ਤੇ ਮਨਦੀਪ ਸਿੰਘ ਨਾਗਰਾ, ਜਿਹਦੇ ਵਿੱਚ ਕੁਲਵਿੰਦਰ ਸਿੰਘ ਸੈਣੀ ਜਿਹਨੂੰ 209 ਵੋਟਾਂ ਪਈਆਂ ਤੇ ਮਨਦੀਪ ਸਿੰਘ ਨਾਗਰਾ ਨੂੰ 201 ਵੋਟਾਂ।
ਸਾਰਿਆਂ ਦੀ ਮਿਹਨਤ ਹੈ, ਉਹਦੇ ਸਦਕਾ ਇਹ ਜਿੱਤ ਹੈ। ਔਰ ਜਿਹੜਾ ਹੈਗਾ ਇਹ ਸਾਰਾ ਸਮੁੱਚੀ ਬਾਰ ਦਾ ਉਪਰਾਲਾ ਹੈ ਤੇ ਇਹਨਾਂ ਨੇ ਮੇਰੇ ਤੇ ਵਿਸ਼ਵਾਸ ਦਿਖਾਇਆ ਹੈਗਾ, ਉਹ ਵਿਸ਼ਵਾਸ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਅਸਲ ਪਹਿਲਾਂ ਬਾਰ ਐਸੋਸੀਏਸ਼ਨ ਹੈ ਤੇ ਬਾਰ ਐਸੋਸੀਏਸ਼ਨ 'ਚ ਕਈ ਕੰਮ ਨੇ, ਐਡਮਿਨਿਸਟ੍ਰੇਟਿਵ ਲੈਵਲ ਤੇ ਨੇ, ਇਨਫਰਾਸਟ੍ਰਕਚਰ ਲੈਵਲ ਤੇ ਵੀ, ਉਹ ਸਾਰੇ ਅਸੀਂ ਬੈਠ ਕੇ ਚੈੱਕ ਆਊਟ ਕਰਕੇ ਦੇਖਾਂਗੇ।
ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਸਿੰਘ ਐਡਵੋਕੇਟ, ਇੱਥੇ ਦੇ ਸਮੂਹ ਬਾਰ ਦੇ ਮੈਂਬਰਾਂ ਵੱਲੋਂ ਸਕੱਤਰ ਚੁਣਿਆ ਗਿਆ। ਮੈਂ ਸਾਰੀ ਬਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ 'ਚ ਵਿਸ਼ਵਾਸ ਜਤਾਇਆ ਤੇ ਸਾਨੂੰ ਆਪ ਜੀ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਅਸੀਂ ਜੋ ਬਾਰ ਦੇ ਕੰਮ ਹੈਗੇ ਆ, ਪਹਿਲ ਦੇ ਆਧਾਰ ਤੇ ਆਪਣੇ ਬਾਰ ਵਿੱਚ ਰਿਲੇਸ਼ਨਸ਼ਿਪ ਜਿਹੜੇ ਆ ਉਹ ਵਧੀਆ ਬਣਾਵਾਂਗੇ ਤੇ ਜੋ ਬਾਰ ਦੇ ਕੰਮ ਜਿਹੜੇ ਵੀ ਹੋਏ, ਉਹਨਾਂ ਨੂੰ ਅਸੀਂ ਬਾਰ ਦੇ ਕੰਮਾਂ ਨੂੰ ਆਪਣੀ ਪੂਰੀ ਜ਼ਿੰਮੇਵਾਰੀ ਨਾਲ ਨਿਭਾਵਾਂਗੇ। ਸੋ ਮੈਂ ਸਾਰੇ ਆਪਣੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਵਾਰੀ ਫੇਰ ਮੈਂ ਸਭ ਦਾ ਧੰਨਵਾਦ ਕਰਦਾ ਤੇ
ਮੇਰੀ ਟ੍ਰਾਇੰਗੂਲਰ ਫਾਈਟ ਸੀਗੀ, ਬਹੁਤ ਟਫ ਫਾਈਟ ਸੀਗੀ, ਫਿਰ ਵੀ ਮੈਨੂੰ ਸਭ ਨੇ ਸਪੋਰਟ ਕੀਤਾ, ਬਾਰ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ। ਜਿੱਦਾਂ ਪ੍ਰਧਾਨ ਜੀ ਕਹਿ ਰਹੇ ਆ ਕਿ ਅਸੀਂ ਯੂਥ ਦਾ ਪੂਰਾ ਪੂਰਾ ਸਪੋਰਟ ਕਰਾਂਗੇ। ਜਿੱਦਾਂ ਸਾਡੇ ਇੱਥੇ ਐਡਮਿਨਿਸਟ੍ਰੇਸ਼ਨ ਦਾ ਪ੍ਰੋਬਲਮ ਆ ਰਹੀ ਹੈ, ਕਈ ਵਾਰੀ ਸਾਡੇ ਕੋਈ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਸਪੋਰਟ ਨਹੀਂ ਕਰਦੇ, ਬੱਚਿਆਂ ਲਈ ਨਵੇਂ ਚੈਂਬਰਸ ਦੀ ਪ੍ਰੋਬਲਮ ਆ ਰਹੀ ਹੈ, ਇਹ ਸਾਰਾ ਸੋਲਵ ਆਊਟ ਕਰਾਂਗੇ। ਹੋ ਸਕੇ ਤਾਂ ਅਸੀਂ ਜਲਦੀ ਜਲਦੀ ਕੋਈ ਅਕੋਮੋਡੇਸ਼ਨ ਦੀ ਵੀ ਗੁਜ਼ਾਰਿਸ਼ ਕਰਾਂਗੇ ਕਿ ਉਹਨਾਂ ਨੂੰ ਅਕੋਮੋਡੇਸ਼ਨ ਪ੍ਰੋਪਰਲੀ ਮਿਲੇ ਔਰ ਉਹਨਾਂ ਨੂੰ ਯੁੱਧ ਮਿਲੇ। ਜੈ ਸ਼੍ਰੀ ਰਾਮ।
ਕਿਉਂਕਿ ਬਹੁਤ ਵੱਡੀ ਜਿੱਤ ਹੈ ਇਹ ਰੋਪੜ ਜ਼ਿਲ੍ਹੇ ਦੇ ਜਿਹੜੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਪਹਿਲੀ ਵੱਡੀ ਜਿੱਤ ਹੈ ਕਿ 150 ਦੇ ਮਾਰਜਨ ਨਾਲ ਜਿੱਤੇ। ਪਰ ਹਾਰਨ ਵਾਲੇ ਵੀ ਸਾਡੇ ਭਰਾ ਹੈ, ਇਹ ਆਪਸ ਦੇ ਵਿੱਚ ਚੱਲਦਾ ਰਹਿੰਦਾ। ਪਰ ਜਿਹੜੀ ਇਹ ਬਾਰ ਜਿੱਤੀ ਹੈ, ਇਹ ਮੈਂ ਵਿਸ਼ਵਾਸ ਦਵਾਉਣਾ ਕਿ ਸਾਡੀ ਜਿਹੜੀ ਬਾਰ ਐਸੋਸੀਏਸ਼ਨ ਹੈ, ਵਕੀਲਾਂ ਦੇ ਭਲੇ ਲਈ, ਜਿੱਥੇ ਵਕੀਲਾਂ ਦੇ ਹਿੱਤਾਂ ਦੀ ਰਾਖੀ ਹੈ, ਉਹ ਡਟ ਕੇ ਕਰੇਗੀ।
ਸਾਰੇ ਇੱਕ ਇਮਾਨਦਾਰੀ ਨਾਲ ਜਿੱਤ ਹੋਈ ਹੈ, ਇਮਾਨਦਾਰੀ ਦੀ ਔਰ ਮਿਹਨਤ ਦੀ ਔਰ ਲਗਨ ਦੀ, ਔਰ ਬਹੁਤ ਹੀ ਪਾਕ ਸਾਫ ਕੈਂਡੀਡੇਟ ਚੁਣਿਆ ਬਾਰ ਨੇ, ਕਿਉਂਕਿ ਬਾਰ ਆਪਣੇ ਆਪ 'ਚ ਇੱਕ ਇੰਟੈਲੀਜੈਂਟ ਵਿੰਗ ਹੈ ਕਿ ਇਹਨਾਂ ਨੇ ਬਹੁਤ ਬੈਲੈਂਸ ਕਰਕੇ ਵੋਟਾਂ ਪਾ ਕੇ ਜਿੱਤ ਜਿਹੜਾ ਹੱਕ ਬਣਦਾ ਸੀ ਉਹਨੂੰ ਵੋਟਾਂ ਪਾਈਆਂ ਔਰ ਉਹਨੂੰ ਜਿਤਾਇਆ।
ਜੀ, ਉਹੀ ਕਰਦਾ ਜੋ ਕਰਦਾ ਹੈ, ਉਹਦੇ ਮੁਤਾਬਕ ਹੀ ਹੁੰਦਾ ਹੈ। ਮੈਂ ਤਾਂ ਇਹ ਕਹਿਣਾ ਵੀ ਪ੍ਰਮਾਤਮਾ ਦਾ ਸ਼ੁਕਰ ਹੈ।
ਅੱਜ।